ਪੰਜਾਬ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਉੱਥੇ ਹੀ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਪਰ ਕੋਈ ਵਾਅਦਾ ਪੁਗਾਇਆ ਨਹੀਂ ਜਾ ਰਿਹਾ। ਤੇ ਉੱਥੇ ਹੀ ਅਜਿਹੇ ਜਿਹੜਾ ਕਿ ਆਂਗਣਵਾੜੀ ਵਰਕਰਾਂ ਦੇ ਨਾਲ ਪੰਜਾਬ ਸਰਕਾਰ ਨੇ ਕੁਝ ਵਾਅਦੇ ਕੀਤੇ ਤੇ ਜਿਸ ਦੇ ਤਹਿਤ ਉਹ ਵਾਅਦੇ ਹਜੇ ਤੱਕ ਪੂਰਨ ਤੌਰ ਤੇ ਪੂਰੇ ਨਹੀਂ ਹੋਏ, ਤੇ ਜਿਸ ਦੇ ਬਾਅਦ ਹਰਗੋਬਿੰਦ ਕੌਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਸਵਾਲ ਕੀਤੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਕਿਉਂ ਪੰਜਾਬੀਆਂ ਨੂੰ ਬਾਰ-ਬਾਰ ਗੁੰਮਰਾਹ ਕੀਤਾ ਜਾਂਦਾ ਹੈ, ਕਿਉਂ ਉਹ ਵਾਅਦੇ ਕਰਦੇ ਹੋ ਜੋ ਪੁਗਾਏ ਨਹੀਂ ਜਾਂਦੇ? ਤੇ ਹੁਣ ਆਂਗਣਵਾੜੀ ਵਰਕਰਾਂ ਨੂੰ ਲੈ ਕੇ ਸਰਕਾਰ ਨੇ ਵਾਅਦਾ ਕੀਤਾ ਸੀ, ਉਹ ਵਾਅਦਾ ਇੱਕ ਵੀ ਜਿਹੜਾ ਕਿ ਨਹੀਂ ਪੁਗਾਇਆ ਗਿਆ। ਸਵਾਲ ਜਿਹੜੇ ਕਿ ਚੱਕੇ ਜਾ ਰਹੇ ਨੇ, ਤਿੱਖੇ ਨਿਸ਼ਾਨੇ ਜਿਹੜੇ ਕਿ ਉਹ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਆ।
ਕਿ ਜਿਹੜੀ ਸਰਕਾਰ ਇਹ ਭਰਤੀਆਂ ਕਰ ਰਹੀ ਹੈ, ਇਹ ਕਰਦੇ ਕੁਛ ਹੈ, ਕਹਿੰਦੇ ਕੁਛ ਹੈ। ਜਿਵੇਂ ਹੁਣ ਇਹਨਾਂ ਨੇ ਪਿਛਲੇ ਦਿਨੀ ਜਦੋਂ ਜਥੇਬੰਦੀ ਨੇ ਕਿਹਾ ਵੀ ਜਿਹੜੀ ਮੈਟ੍ਰਿਕ ਵਾਲੀ ਹੈਲਪਰ ਆ ਉਹਨੂੰ ਤੁਸੀਂ ਛੋਟ ਦਿਓ ਕਿ ਉਹ ਪ੍ਰਮੋਸ਼ਨ ਵਾਸਤੇ ਐਲੀਜੀਬਲ ਹੋਵੇ, ਉਹਦੀ ਯੋਗਤਾ ਮੈਟ੍ਰਿਕ ਕਰੋ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਇਹਨਾਂ ਨੇ ਅਨਾਉਂਸਮੈਂਟ ਕਰਤੀ ਕਿ ਹਾਂ ਅਸੀਂ ਉਹਦੀ ਯੋਗਤਾ ਜਿਹੜੀ ਮੈਟ੍ਰਿਕ ਕਰ ਰਹੇ ਹੈਗੇ ਆ, ਨਾਲ ਲੈਟਰ ਵੀ ਜਾਰੀ ਕਰਤਾ। ਪਰ ਜਦੋਂ ਲੈਟਰ ਆਇਆ ਬੜਾ ਦੁੱਖ ਲੱਗਿਆ ਵੇਖ ਕੇ ਕਿ ਇਹਨਾਂ ਨੇ ਇਹ ਨਹੀਂ ਕੀਤਾ ਕਿ ਜਿਹੜੀਆਂ ਹੈਲਪਰ ਪਹਿਲਾਂ ਅਰਜ਼ੀ ਦੇ ਚੁੱਕੀਆਂ ਪਲੱਸ ਟੂ ਵਾਸਤੇ ਤੇ ਇਹ ਮੈਟ੍ਰਿਕ ਵਾਲੀਆਂ ਵੀ ਉਸ ਅਰਜ਼ੀ ਦੇ ਵਿੱਚ ਵਿਚਾਰੀਆਂ ਜਾਣ, ਉਹਦੇ 'ਚ ਅਰਜ਼ੀ ਲਈ ਜਾਵੇ। ਜਿਹੜੀ ਡੇਟ ਤੋਂ ਅਸੀਂ ਨੋਟੀਫਿਕੇਸ਼ਨ ਕਰ ਰਹੇ ਹਾਂ ਉਸ ਡੇਟ ਤੋਂ ਜਿਹੜੀ ਅਰਜ਼ੀ ਦੇਊਗੀ ਉਹ ਵਿਚਾਰੀ ਜਾਊਗੀ। ਹੁਣ ਦੇਖੋ ਵੀ ਜਿਹੜੀਆਂ ਪਹਿਲਾਂ ਐਪਲੀਕੇਸ਼ਨ ਦੇ ਚੁੱਕੀਆਂ ਉਹ ਉਹਦੇ 'ਚ ਮੈਟ੍ਰਿਕ ਹੈ ਨਹੀਂ, ਇਹਨਾਂ ਨੇ ਚੱਕ ਕੇ ਉਹ ਪਲੱਸ ਟੂ ਜਿਹੜੀਆਂ ਹੈਗੀਆਂ ਉਹਨਾਂ ਨੂੰ ਪ੍ਰਮੋਟ ਕਰਤਾ, ਮੈਟ੍ਰਿਕ ਵਾਲੀਆਂ ਫੇਰ ਰਹਿ ਗਈਆਂ। ਨਾਲ ਜਿਹੜਾ ਇਹਨਾਂ ਨੇ ਫੇਰ ਹੁਣ ਉਸ ਨੋਟੀਫਿਕੇਸ਼ਨ ਦੇ ਵਿੱਚ ਤਾਂ ਇਹ ਹੋ ਗਿਆ, ਠੀਕ ਹੈ, ਨਾਲ ਹੁਣ ਇਹਨਾਂ ਨੇ ਕੀ ਕੀਤਾ, ਉਹਨਾਂ ਵਾਸਤੇ ਦੋ ਤਿੰਨ ਦਿਨ ਸੀਗੇ, ਉਹ ਜਿਹੜੀਆਂ ਕੋਈ ਪੰਜ ਸੱਤ ਲੱਗ ਸਕਦੀਆਂ ਸੀ, ਪਤਾ ਨਹੀਂ ਲੱਗੀ ਹੈ ਕਿ ਨਹੀਂ, ਕਿਉਂਕਿ ਜਦੋਂ ਅਰਜ਼ੀਆਂ ਤਾਂ ਪਹਿਲਾਂ ਹੀ ਦਿੱਤੀਆਂ ਜਾ ਚੁੱਕੀਆਂ ਸੀ, ਵੀ ਇਹ ਕਿ ਧੋਖਾ ਸੀ, ਫਰਾਡ ਸੀ, ਐਵੇਂ ਉਹਨਾਂ ਨੇ ਇੱਕ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ। ਦੂਸਰਾ ਇਹਨਾਂ ਨੇ ਕਹਿਤਾ ਕਿ ਪਹਿਲਾਂ ਪ੍ਰਮੋਸ਼ਨਾਂ ਹੋਣਗੀਆਂ, ਫਿਰ ਭਰਤੀ ਬਦਲੀਆਂ ਹੋਣਗੀਆਂ, ਫਿਰ ਭਰਤੀ ਹੋਊਗੀ, ਠੀਕ ਹੈ। ਹੁਣ ਤੁਸੀਂ ਦੇਖੋ ਵੀ ਜਦੋਂ ਬਦਲੀਆਂ ਹੋ ਜਾਣਗੀਆਂ ਉੱਥੇ ਜਿਹੜੀ ਹੈਲਪਰ ਹੈ ਉਹ ਪ੍ਰਮੋਸ਼ਨ ਵਾਸਤੇ ਫਿਰ ਐਲੀਜੀਬਲ ਹੋ ਜੂ ਜਦੋਂ ਵਰਕਰ ਦੀ ਬਦਲੀ ਹੋ ਗਈ, ਸੀਟ ਖਾਲੀ ਹੋ ਗਈ। ਪਰ ਨਹੀਂ, ਉੱਥੇ ਹੁਣ ਹੈਲਪਰ ਦੀ ਬਦਲੀ ਨਹੀਂ ਕਰਨੀ, ਉੱਥੇ ਹੁਣ ਅਸੀਂ ਨਵੀਂ ਭਰਤੀ ਕਰਾਂਗੇ, ਹੈਲਪਰ ਦਾ ਹੱਕ ਫੇਰ ਮਾਰਿਆ ਗਿਆ। ਸੋ ਮੈਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ ਕਿ ਇੰਨੀਆਂ ਚਾਲਬਾਜ਼ੀਆਂ, ਇੰਨੇ ਲੋਕਾਂ ਨਾਲ ਧੋਖੇ, ਵੀ ਤੁਸੀਂ ਹਰ ਪੈਰ ਪੈਰ ਤੇ ਧੋਖਾ ਕਰਦੇ ਹੋ। ਫਿਰ ਜਿੱਥੇ ਹੁਣ ਬਦਲੀਆਂ ਹੋ ਗਈਆਂ ਉੱਥੇ ਹੈਲਪਰ ਦੀ ਪਹਿਲਾਂ ਪ੍ਰਮੋਸ਼ਨ ਕਰੋ, ਜੇ ਸੀਟ ਖਾਲੀ ਹੋਈ ਹੈ ਹੈਲਪਰ ਦੀ ਪ੍ਰਮੋਸ਼ਨ ਕਰੋ, ਫਿਰ ਉੱਥੇ ਨਵੀਂ ਸੀਟ ਦੀ ਭਰਤੀ ਕਰੋ। ਸੋ ਇਹ ਮੰਗ ਹੈ। ਸਰਕਾਰ ਕੀ ਕਰ ਰਹੀ ਹੈ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ ਜਥੇਬੰਦੀਆਂ ਖਿਲਾਰ ਦੋ, ਤੋੜ ਦੋ, ਇੰਨਾ ਨੁਕਸਾਨ ਕਰਤਾ ਇਹਨਾਂ ਨੇ ਆਂਗਣਵਾੜੀ ਵਰਕਰਾਂ ਹੈਲਪਰਾਂ ਦਾ, ਹਰ ਤਰ੍ਹਾਂ ਦਾ ਨੁਕਸਾਨ ਕਰਤਾ। ਤੇ ਮੈਂ ਇਹਦੀ ਪੁਰਜੋਰ ਨਿਖੇਧੀ ਕਰਦੀ ਹਾਂ ਕਿ ਦੇਖੋ ਤੁਸੀਂ ਹਰ ਤਰ੍ਹਾਂ ਦੇ ਨਾਲ ਇਹਨਾਂ ਦੇ ਹੱਕਾਂ ਤੇ ਡਾਕੇ ਮਾਰੀ ਜਾਂਦੇ ਹੋ। ਵਰਕਰ ਨੂੰ ਹੋਰ ਤਰ੍ਹਾਂ ਨਾਲ ਪਰੇਸ਼ਾਨ ਕਰਤਾ, ਹੈਲਪਰ ਨੂੰ ਹੋਰ ਤਰ੍ਹਾਂ ਨਾਲ ਪਰੇਸ਼ਾਨ ਕਰਤਾ। ਸੋ ਮੇਰੀ ਮੰਗ ਹੈ ਕਿ ਜਿਹੜੀ ਪਹਿਲਾਂ ਤੁਸੀਂ ਜਿਹੜੀਆਂ ਪ੍ਰਮੋਸ਼ਨਾਂ ਹੋ ਗਈਆਂ, ਉਹ ਤਾਂ ਤੁਸੀਂ ਕਰਤਾ ਜਿਹੜਾ ਕਰਨਾ ਸੀ, ਉਹਦੇ 'ਚ ਲਿਖ ਵੀ ਦਿੱਤਾ ਤੁਸੀਂ ਵੀ ਜਿਹੜੀਆਂ ਪਹਿਲਾਂ ਹੋ ਗਈਆਂ ਹੋ ਗਈਆਂ, ਹਨਾ। ਉਹ ਵੀ ਬਹੁਤ ਗਲਤ ਹੈ ਵੈਸੇ, ਉਹ ਉਹਨਾਂ ਦੇ ਬਿਲਕੁਲ ਉਹਨਾਂ ਦੇ ਨਾਲ ਧੱਕਾ ਹੀ ਹੋਇਆ। ਦੂਸਰਾ, ਜਿਹੜਾ ਹੁਣ ਬਦਲੀਆਂ ਹੋ ਰਹੀਆਂ, ਉਹਦੇ 'ਚ ਜਿਹੜੀ ਹੈਲਪਰ ਹੈਗੀ, ਸੀਟ ਖਾਲੀ ਹੁੰਦੀ, ਉਹਨੂੰ ਪਹਿਲਾਂ ਪ੍ਰਮੋਟ ਕਰੋ, ਨਵੀਂ ਭਰਤੀ ਫੇਰ ਕਰਿਓ। ਸੋ ਇਹ ਪੈਸੇ ਬਣਾਉਣ ਦੇ ਚੱਕਰ ਦੇ ਵਿੱਚ ਬਹੁਤ ਕੁਝ ਚੱਲ ਰਿਹਾ, ਇਹਦੀ ਮੈਂ ਨਿੰਦਾ ਕਰਦੀ ਹਾਂ।